ਆ ਮਿਲੋ, ਕਰਿਓ ਗੱਲ।
ਹਾਂ, ਸਤਿ ਸ਼੍ਰੀ ਅਕਾਲ ਜੀ ਡਾਕਟਰ, ਡਾ- ਸਤਿ ਸ਼੍ਰੀ ਅਕਾਲ ਜੀ, ਡਾਕਟਰ ਨਸੀਰ ਅਖਤਰ, ਮਲੇਰਕੋਟਲਾ ਸਿੱਖ ਮੁਸਲਿਮ ਸਾਂਝਾਂ। ਸਾਡਾ ਕਿਸਾਨ ਅੰਦੋਲਨ 'ਚ ਵੀ ਤੇਰਾਂ ਮਹੀਨੇ ਲੰਗਰ ਚੱਲਦਾ ਰਿਹਾ ਹੈ ਤੇ ਹਰ ਸਾਲ ਫਤਿਹਗੜ੍ਹ ਸਾਹਿਬ ਅਸੀਂ ਸ਼ਹੀਦੀ ਜੋੜ ਜੋੜ ਮੇਲ ਤੇ ਸਾਡਾ ਲੰਗਰ ਲੱਗਦਾ ਹੈ ਮਾਤਾ ਗੁਜਰੀ ਕਾਲਜ ਦੇ ਗੇ- ਗੇਟ ਦੇ ਨੇੜੇ। ਬਿਰਿਆਨੀ ਵਾਲੇ ਜਿਹੜੇ ਮਿੱਠੇ ਚਾਵਲਾਂ ਵਾਲੇ ਮਸ਼ਹੂਰ ਆ ਅਸੀਂ, ਜਿਹੜੇ ਮਿੱਠੇ ਚਾਵਲ ਲਾਉਣੇ ਆ, ਮਿੱਠ- ਮਿਠਿਆਸ ਵੰਡਦੇ ਆ।
ਮਲੇਰਕੋਟਲੇ ਤੋਂ, ਮਲੇਰਕੋਟਲੇ ਤੋਂ।
ਤੋਂ ਜੀ, ਸਿੱਖ ਮੁਸਲਿਮ ਸਾਂਝਾਂ। ਅੱਛਾ, ਮੈਂ ਕਿਹਾ ਸਾਡੇ ਪੜੋਸੀ ਹੋ ਫਿਰ ਤਾਂ, ਸਾਡੇ ਪੜੋਸੀ ਹੋ, ਗੁਆਂਢੀ ਹੋ। ਤੇ ਸਿੱਖ ਮੁਸਲਿਮ ਸਾਂਝਾਂ ਸਾਡੀ ਸੰਸਥਾ ਹੈ ਤੇ ਮਿੱਠੇ ਚਾਵਲ ਲਾਉਣੇ ਆ ਅਸੀਂ। ਕਿਸਾਨ ਅੰਦੋਲਨ 'ਚ ਵੀ ਸਾਡਾ ਤੇਰਾਂ ਮਹੀਨੇ ਲੰਗਰ ਚੱਲਦਾ ਰਿਹਾ ਮਿੱਠੇ ਚਾਵਲਾਂ ਦਾ ਜੀ। ਤੇ ਮਿੱਠੇ, ਹਾਂਜੀ ਹਾਂਜੀ ਹਾਂ। ਮਿੱਠੇ ਚਾਵਲਾਂ ਨਾਲ ਮਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ, ਮਿੱਠੇ ਚਾਵਲਾਂ ਨਾਲ ਮਠਿਆ, ਹਾਂਜੀ, ਤੁਸੀਂ ਮਿੱਠੇ ਚਾਵਲਾਂ ਨਾਲ ਮਠਿਆਸ ਵੰਡਣ ਦੀ ਕੋਸ਼ਿਸ਼ ਕਰਦੇ ਹਾਂ ਤੇ ਕਦੇ ਆਓ ਮਲੇਰਕੋਟਲੇ ਆਓ, ਤੁਹਾਨੂੰ ਮਿੱਠੇ ਚਾਵਲ ਵੀ ਖਿਲਾਵਾਂਗੇ ਤੇ ਇਤਰ ਦੀ।
ਇਹ ਬੰਦੇ ਨੇ ਮੇਰੀ ਬਹੁਤ ਹੈਲਪ ਕੀਤੀ ਨਾ ਪਰਲੇ ਪਾਸੇ ਬੈਠਾ ਬੜੂ ਸਾਹਿਬ ਤੇ ਆਪਾਂ ਰਹਿੰਦੇ ਨਾ ਜੇ ਟਰਸਟ ਦੇ।
ਇਹ ਐਨਡੀਆਰਐਫ ਵਾਲਾ ਵੀਰਾ ਹੈ।
ਹਾਂ, ਐਨਡੀਆਰਐਫ ਨੇ, ਆਪਾਂ ਨਹੀਂ ਸਿੱਖ ਸਕਦੇ ਕਦੀ।
ਹਾਂ, ਮੈਨੂੰ ਪਤਾ ਹੈ, ਉਦੋਂ ਆਪਣੇ ਕੋਲ ਸਾਰਾ ਕੁਝ ਦੱਸਦਾ ਰਿਹਾ ਜਿਹੜਾ।
ਮਹਿੰਦਰ ਸਭ ਤੋਂ ਬੈਸਟ ਬੰਦਾ ਹੈ।
ਉਹੀ ਹੈ।
ਸਵੇਰੇ ਦੋ ਨਹੀਂ, ਇਹ ਹੋਰ ਹੈ।
ਉਹ ਲੋਕਲ ਲੋਕਲ ਹੈ ਆਪਣੇ ਫਾਜ਼ਿਲਕਾ ਦਾ ਨਾ।
ਉਹ ਲੋਕਾਂ ਦੀ ਡਿਊਟੀ ਨੂੰ ਪਤਾ।
ਜਿਹੜਾ ਪਹਿਲੇ ਦਿਨ ਆਪਣਾ ਇੰਜਨ ਦਾ ਸਾਰਾ ਕੁਝ ਦੱਸ ਰਿਹਾ ਸੀਗਾ, ਦੂਜੇ ਦੂਜੇ ਦਿਨ।
ਅੱਜ ਦੋ ਪੈਂਚਰ
ਸਵੇਰੇ ਪੈਂਚਰ ਲਾਇਆ, ਉਹਨੇ ਦੱਸਿਆ।
ਟੈਨਸ਼ਨ ਵੀ ਹੁੰਦੇ ਚ।
ਇਹ ਕਈ ਵਾਰੀ ਸੜਕ ਤੇ। ਠੀਕ ਠੀਕ ਹੈ, ਤੁਹਾਨੂੰ ਦੁਬਾਰਾ ਫੋਨ ਆਵੇ ਨਾ ਤਾਂ ਉਹਨਾਂ ਨੂੰ ਕਹਿ ਦਿਓ ਬਲਜਿੰਦਰ ਨੂੰ ਇੱਕ ਵਾਰੀ ਫੋਨ ਕਰੋ, ਫਿਰ ਮੈਂ ਕਰਦਾ ਜੀ।
ਇਧਰੋਂ ਆਏ, ਉਧਰੋਂ ਆ ਗਏ।
ਤੇਰਾ ਸਮਾਨ ਹੋ ਗਿਆ ਉੱਥੇ।
ਹਾਂਜੀ ਵੀਰੇ।
ਇੱਕ ਨਾ ਛੋਟੀ ਜਿਹੀ ਅਰਦਾਸ ਲਾ ਦੇਣਾ, ਜੋ ਸਾਡੇ ਕੋਲ ਹੈਗਾ ਅਸੀਂ ਤੁਹਾਨੂੰ ਦਿਆਂਗੇ ਉਹਨਾਂ ਕੋਲ, ਪਰ ਘਰਾਂ ਦੇ ਹਿਸਾਬ ਨਾਲ ਲੈ ਲਿਓ।
ਪ੍ਰਸ਼ਾਸਨ ਨੇ ਵੀ ਸਾਨੂੰ ਔਖੇ ਸੌਖੇ ਹੋਏ ਨਾ ਲੱਥਣ ਦਿੱਤੀਆਂ, ਨਾ ਪ੍ਰਸ਼ਾਦਾ ਆਉਣ ਦਿੱਤਾ।
ਉਵੇਂ ਨੇ।
ਅੱਜ ਤਾਂ ਬਾਪੂ ਜੀ ਅਸੀਂ ਸਾਡੇ ਜਿਹੜੇ ਸੇਵਾਦਾਰ ਨੇ ਨਾ ਜੀ, ਉਹ ਵੀ ਅੱਧੇ ਭੁੱਖੇ ਰਹਿ ਗਏ ਵਿੱਚੋਂ।
ਵੀ ਸਾਡਾ ਪ੍ਰਸ਼ਾਸਨ ਵੀ ਪੁੱਠਾ ਚੱਲ ਪਿਆ।
ਕਿਉਂਕਿ ਉਹਦੇ ਪਿੱਛੇ ਕਾਰਨ ਮੈਂ ਦੱਸਦਾ ਜੀ, ਪਿੱਛੇ ਬੰਨ ਟੁੱਟਣ ਲੱਗਾ ਸੀਗਾ ਰਾਤ ਨੂੰ ਵੀ, ਪਰਸੋਂ ਵੀ। ਆਪਾਂ ਜਿੱਥੋਂ ਤੁਰ ਕੇ ਆਉਣੇ ਨਾ ਕਾਂਵਾਲੀ ਤੋਂ ਅੱਗੇ ਜਿੱਥੋਂ ਬੋਟ ਸ਼ੁਰੂ ਕਰਦੇ ਆ, ਉਸ ਤੋਂ ਥੋੜਾ ਜਿਹਾ ਪਿੱਛੇ ਜਾ ਕੇ ਇੰਨਾ ਕੁ ਬੰਨ ਕਮਜ਼ੋਰ ਹੋ ਗਿਆ ਸੀ, ਰਾਤੀ ਤਿੰਨ ਵਜੇ ਤੱਕ ਉਹ ਲੱਗੇ ਰਹੇ ਨੇ। ਹੁਣ ਆਉਂਦੀਆਂ ਨੇ ਟਰੈਕਟਰ ਟਰਾਲੀਆਂ ਮਿੱਟੀ ਦੀਆਂ ਭਰ ਭਰ ਕੇ। ਜਦੋਂ ਆਪਣਾ ਰਾਸ਼ਨ ਪਹੁੰਚ ਜਾਂਦਾ ਹੈ, ਪ੍ਰਸ਼ਾਦੇ ਪਹੁੰਚਦੇ ਆ ਤੇ ਉਹ ਲੱਗ ਜਾਂਦਾ ਜਾਮ, ਰੋਡ ਹੈਗਾ ਸਿੰਗਲ। ਤੇ ਉਹ ਕਹਿੰਦੇ ਵੀ ਤੁਸੀਂ ਅੱਗੇ ਤਾਂ ਪਹੁੰਚਾ ਦੋਗੇ, ਰਾਸ਼ਨ ਆ ਵੀ ਜਾਊਗਾ, ਜੇ ਬੰਨ ਹੀ ਰੁੜ ਗਿਆ ਤੇ ਅੱਗੇ ਤਾਂ ਆਪਣਾ ਨੁਕਸਾਨ ਹੋਇਆ ਹੀ ਹੈ, ਪਿਛਲੇ ਪਿੰਡਾਂ ਦਾ ਵੀ ਹੋਰ ਨੁਕਸਾਨ ਹੋ ਜਾਊਗਾ। ਸੋ ਸਾਡੀ ਮਜਬੂਰੀ ਬਣ ਗਈ ਵੀ ਜਿੰਨਾ ਕੁ ਪਹੁੰਚਿਆ ਸਾਡੇ ਕੋਲ ਉਹਨਾਂ ਕੋ ਅਸੀਂ ਵਰਤਾ ਚੱਲੇ ਆ। ਹੁਣ ਜਿੰਨਾ ਕੁ ਆਇਆ ਉਹਨਾਂ ਕੋ ਤੁਸੀਂ ਲੋੜਵੰਦ ਨੂੰ ਜਿੰਨੀ ਲੋੜ ਹੈ ਉਹਨਾਂ ਕੋਲ ਲੈ ਲਿਓ ਆਪਦੇ ਹਿਸਾਬ ਨਾਲ।
ਜਿੰਨੇ ਬਈ ਘਰ ਦੇ ਹਿਸਾਬ ਨਾਲ ਪੁੱਛ ਲਓ ਵੀ ਘਰ ਕਿੰਨੇ ਘਰ ਹੈਗੇ ਆ ਹਨਾ, ਉਸ ਹਿਸਾਬ ਨਾਲ ਆਪਾਂ ਲੈ ਲੈਣੇ।
ਮੱਛਰਦਾਨੀਆਂ ਹੈ ਨੇ ਵੀਰੇ?
ਮੱਛਰਦਾਨੀ ਹੈ ਵੀਰੇ, ਮੱਛਰਦਾਨੀ ਹੈ।
ਸ਼ਾਬਾਸ਼।
ਤੇ ਪਾਣੀ ਹੈ ਵੀਰੇ, ਪਾਣੀ ਲੈ ਲਓ ਸਾਡੇ ਤੋਂ, ਪਾਣੀ ਹੈ।
ਪਾਣੀ ਚਾਹੀਦਾ ਹੈ? ਪਾਣੀ ਦੇ ਨਹੀਂ ਨਹੀਂ ਜਿੰਨਾ ਕੋਲ ਨਹੀਂ ਹੈਗਾ ਹੱਥ ਖੜਾ ਕਰੋ।
ਜਿੰਨੇ ਕੋਲ ਨਹੀਂ ਹੈਗਾ ਬਈ ਉਹ ਲੈ ਲਓ, ਜਿੰਨੇ ਕੋਲ ਨਹੀਂ ਉਹ ਲੈ ਲਓ ਜੀ।
ਬਈ ਸਬਰ ਨਾਲ ਲੈ ਲੈ, ਕੋਈ ਸਮਾਨ ਆਦਾ ਬਹੁਤ।
ਕਿਉਂਕਿ ਨਾ ਪਤਾ ਕੀ ਹੁੰਦਾ ਹੈ, ਲੋਕ ਆਪਣਾ ਲੋਕ।
ਸਬਰ ਨਾਲ ਲੈ ਲੈ,
ਹੁਣ ਜਿਵੇਂ ਆਪਣੇ ਕੋਲ ਪਠਾ- ਆਪਣਾ ਮਲੇਰਕੋਟਲੇ ਤੋਂ ਆਏ ਨੇ, ਠੀਕ ਹੈ, ਹੁਣ ਜੇ ਆਪਾਂ ਉਹਦੇ 'ਚ ਹਫੜਾ ਦਫੜੀ ਕਰਾਂਗੇ, ਉਹ ਵਿਚਾਰਾ ਫਿਰ ਮੈਸੇਜ ਗਲਤ ਜਾਂਦਾ। ਦਿਓ ਵੀਰੇ, ਪਾਣੀ ਦਾ ਦਿਓ।
ਪਾਣੀ ਅੱਗੇ ਵੀਰੇ ਦੇ ਕੋਲ ਪਿਆ।
ਇਹ ਮੱਛਰਦਾਨੀ ਕਿਸੇ ਨੂੰ ਚਾਹੀਦੀ ਹੈ ਤਾਂ ਲੈ ਲਓ। ਇਹ ਨਹੀਂ ਜੀ ਬਾਪੂ ਜੀ।
ਕੋਈ ਤੁਹਾਡੇ ਤੋਂ ਘਰੋਂ ਵੀ ਜਿੰਦੇ ਕੋਲ ਜ਼ਿਆਦਾ ਪਾਣੀ ਹੋਵੇ, ਉਹਦੇ
ਕੋਈ ਚੱਪੂ ਵਾਲੀ ਬੇੜੀ ਜਾਂਦਾ ਕੋਈ? ਚਲੋ ਇੱਕ ਗੱਲ ਸੁਣੋ, ਗੱਲ ਸੁਣੋ, ਜਿਹੜਾ ਚੱਪੂ ਵਾਲੀ ਬੇੜੀ ਤੇ ਜਾਵੇ, ਉਹਨੂੰ ਆਪਾਂ
ਵੀਰੇ, ਪਾਣੀ ਦਿਓ ਬੋਤਲ।
ਇਹ ਕਿਸੇ ਸਾਂਝੀ ਥਾਂ ਤੇ ਰੱਖ ਲਓ। ਜਿਹੜਾ ਚੱਪੂ ਵਾਲੀ ਬੇੜੀ ਲੈ ਕੇ ਜਾਂਦਾ ਹੈ, ਕਈ ਵਾਰੀ ਉਤਰਨਾ ਨਹੀਂ ਹੈਗਾ ਕੋਈ, ਉਤਰਨਾ ਪੈ ਸਕਦਾ ਪਾਣੀ 'ਚ, ਇਹ ਉਹਨੂੰ ਦੇ ਦਿਓ।
ਪਾਣੀ ਪਾਣੀ
ਜਿਹੜਾ ਜਾਵੇ ਉਹਨੂੰ ਦੇ ਦਿਓ, ਮਤਲਬ ਸਾਂਝੇ ਤੌਰ ਤੇ ਰੱਖ ਲਓ, ਇਹ ਨਹੀਂ ਵੀ ਕਿਸੇ ਇੱਕ ਦੇ ਨੇ। ਨਹੀਂ ਨਹੀਂ, ਇੱਥੇ ਕਿਤੇ ਹੋਊਗਾ ਵਿੱਚ ਹੀ।
है नहीं है वो रख ले, फिर एक रख लो, एक रख लो, फिर वो वाला जो दे पानी।
ਪਾਣੀ ਦੇ ਤਾਂ ਵੀਰੇ ਤੈਨੂੰ।
ਤਰਪਾਲ ਚਾਹੀਦੀ ਤਰਪਾਲ? ਬਾਈ ਜੀ, ਆਰਾਮ ਨਾਲ ਬਾਈ।
ਨਹੀਂ, ਤੈਨੂੰ ਪਾਣੀ ਪਿਲਾਇਆ ਸੀ ਵੀਰੇ ਮੈਂ, ਤੁਸੀਂ ਮੰਗਿਆ,
ਤਰਪਾਲ ਮੈਂ ਕੱਲ ਨੂੰ ਲਿਆ ਦਾਂਗੇ ਜੇ ਲੋੜ ਹੋਈ ਤਾਂ। ਗਰਾਊਂਡ ਲੈਵਲ ਦੀ ਜ਼ੀਰੋ, ਮਤਲਬ ਜ਼ੀਰੋ
ਜ਼ੀਰੋ ਨਾਈਨ ਤੇ।
ਬੰਦੇ ਤਾਂ ਜ਼ੀਰੋ ਲੈਵਲ ਦੇ ਬੰਦੇ ਖੜੇ ਸੀ।
ਬਿਲਕੁਲ ਜ਼ੀਰੋ ਨਾਈਨ ਤੇ ਇਹ ਖੜੇ ਨੇ।
أشهد أن محمدا رسول الله. حي على الصلاة. حي على الصلاة. حي على الفلاح. حي على الفلاح.
الله أكبر، الله أكبر، لا إله إلا الله.
ਰਹਿਮ ਕਰਨ ਵਾਲਾ ਤੇ ਕਰਮ ਕਰਨ ਵਾਲਾ ਹੈ। ਅੱਜ ਅਸੀਂ ਪਹੁੰਚੇ ਹਾਂ ਕਾਮਾ ਮੰਡੀ, ਕਾਮਾ ਕਾਮਾ ਗਲ ਕਾਮਾ ਕਾਮਾ ਵਾਲੀ ਦੇ, ਜਿੱਥੇ ਸਤਲੁਜ ਤੇ ਬਿਆਸ ਦਰਿਆ ਕੇ ਮਿਲਦੇ ਨੇ।
ਕਾਂ ਵਾਲੀ ਪੁਲ, ਕਾਂ ਵਾਲੀ ਪੁਲ।
ਇਸੇ ਆਲੇ ਦੁਆਲੇ ਪਿੰਡਾਂ 'ਚ ਬਹੁਤ ਸਾਰੀ ਤਬਾਹੀ ਹੋਈ ਹੈ ਤੇ ਮੈਂ ਮੁਬਾਰਕਬਾਦ ਪੇਸ਼ ਕਰਦਾ ਅ, ਕਲਗੀਧਰ ਟਰਸਟ ਬੜੂ ਸਾਹਿਬ ਨੂੰ, ਜਿਹੜੇ ਹਮੇਸ਼ਾ ਹੀ ਅਜਿਹੇ ਮੌਕਿਆਂ ਤੇ ਪਹੁੰਚਦੇ ਨੇ। ਜਦੋਂ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਨੇ ਤਾਂ ਸਰਦੂਲਗੜ੍ਹ ਕੰਨੀ ਔਰ ਦੂਸਰੇ ਇਲਾਕਿਆਂ 'ਚ ਵੀ ਇਹਨਾਂ ਦੀਆਂ ਜਿਹੜੀਆਂ ਬੋਟ ਨੇ ਚੱਲਦੀਆਂ ਰਹੀਆਂ ਨੇ। ਜਦ ਅਸੀਂ ਅੱਜ ਸਵੇਰੇ ਪਹੁੰਚੇ ਇੱਥੇ ਕਾਮਾਂ ਵਾਲੀ ਤੇ ਇਹਨਾਂ ਦੀਆਂ ਜਿਹੜੀਆਂ ਬੋਟ ਸੀ ਉਹ ਸੇਵਾ ਕਰ ਰਹੀਆਂ ਤੇ ਸਵੇਰੇ ਅਸੀਂ ਆਏ ਹਾਂ ਔਰ ਬੜੀ ਅੱਛੀ ਸਰਵਿਸ ਦਿੱਤੀ ਜਾ ਰਹੀ ਹੈ ਇਹਨਾਂ ਵੱਲੋਂ। ਖੁਦ ਬੋਟ 'ਚ ਲਿਜਾ ਕੇ ਜਿਹੜੇ ਲੋਕ ਸੰਗਤਾਂ ਜਾਂ ਆਰਗੇਨਾਈਜੇਸ਼ਨ ਆਪਣਾ ਰਾਸ਼ਨ ਲੈ ਕੇ ਆਉਂਦੀਆਂ ਨੇ ਤੇ ਉਹ ਖੁਦ ਆਪ ਲਿਜਾ ਕੇ ਬੋਟ 'ਚ ਉਹਨਾਂ ਦੇ ਘਰਾਂ ਜਿਹੜੇ ਫਸੇ ਹੋਏ ਨੇ, ਪਾਣੀ 'ਚ ਫਸੇ ਉਹਨਾਂ ਤੱਕ ਪਹੁੰਚਾ ਰਹੇ ਆ, ਪਹੁੰਚਾ ਕੇ ਆ ਰਹੇ ਨੇ। ਤੇ ਅਸੀਂ ਵੀ ਨਾਲ ਗਏ ਸੀ ਉਹਨਾਂ ਦੀ ਬੋਟ 'ਚ ਬੈਠ ਕੇ, ਬਿਲਕੁਲ ਜ਼ੀਰੋ ਲਾਈਨ ਤੇ ਜਿਹੜੇ ਪਿੰਡ ਥੇ, ਉਧਰਲੇ ਪਾਸੇ ਪਾਕਿਸਤਾਨ ਦੀ ਜ਼ੀਰੋ ਲਾਈਨ ਤੇ ਪਿੰਡ ਤੇ ਉੱਥੇ ਲੋਕ ਜਿਹੜੇ ਫਸੇ ਹੋਏ ਨੇ, ਦੋ ਦੋ ਘਰ, ਚਾਰ ਚਾਰ ਘਰ, ਜਿਨ੍ਹਾਂ ਨੂੰ ਇਹ ਔਰ ਡੇਰੇ ਕਹਿੰਦੇ, ਡੇਰੇ ਵੀ ਕਹਿੰਦੇ ਨੇ, ਉੱਥੇ ਜਾ ਕੇ ਅਸੀਂ ਆਪ ਨਾਲ ਜਾ ਕੇ ਉਹਨਾਂ ਦੇ ਘਰਾਂ 'ਚੋਂ ਰਾਸ਼ਨ ਪਹੁੰਚਾ ਕੇ ਆਏ ਹਾਂ। ਮੈਂ ਸੰਗਤ ਨੂੰ ਇਹ ਅਪੀਲ ਕਰਾਂਗਾ ਵੀ ਜੋ ਵੀ ਲੈ ਕੇ ਆ ਰਹੇ ਨੇ ਇਸ ਵੇਲੇ, ਮਿਹਰਬਾਨੀ ਕਰਕੇ ਜਿਹੜੇ ਹਰਿਆਣੇ ਤੋਂ, ਰਾਜਸਥਾਨ ਤੋਂ ਜਾਂ ਦਿੱਲੀ ਤੋਂ ਜਾਂ ਯੂਪੀ ਤੋਂ ਲੋਕ ਆਉਂਦੇ ਨੇ, ਉਹ ਰਾਸ਼ਨ ਲੈ ਕੇ ਨਾ ਪਹੁੰਚਣ, ਕਿਉਂਕਿ ਰਾਸ਼ਨ ਬਹੁਤ ਪਹੁੰਚ ਚੁੱਕਿਆ ਹੈ। ਇੰਨਾ ਰਾਸ਼ਨ ਪਹੁੰਚ ਚੁੱਕਿਆ, ਪਾਣੀ ਦੇ ਹੜ੍ਹ ਨਾਲੋਂ ਵੱਧ ਰਾਸ਼ਨ ਜਿਹੜਾ ਹੜ੍ਹ ਰਾਸ਼ਨ ਦਾ ਆਇਆ ਹੋਇਆ ਤੇ ਉਹ ਉਹ ਥੋੜ੍ਹਾ ਆਪਣਾ ਹੋਲਡ ਕਰਕੇ ਰੱਖਣ। ਜਦੋਂ ਪਾਣੀ ਉਤਰੇਗਾ ਤੇ ਉਸ ਵੇਲੇ ਚੀਜ਼ਾਂ ਦੀ ਲੋੜ ਪਵੇਗੀ। ਜਿਨ੍ਹਾਂ ਦੇ ਘਰ ਢਹਿ ਗਏ ਨੇ ਜਾਂ ਜਿਹੜੇ ਲੋਕ ਇਸ ਵੇਲੇ ਫਸੇ ਹੋਏ ਨੇ ਪਾਣੀ 'ਚ ਜਾਂ ਜਿਨ੍ਹਾਂ ਦੇ ਬੋਰ ਖ- ਉਹ ਖਰਾਬ ਹੋ ਗਏ ਨੇ, ਉਹਨਾਂ ਨੂੰ ਲੋੜ ਪਵੇਗੀ। ਤੇ ਬੜੂ ਸਾਹਿਬ ਵੱਲੋਂ ਵੀ ਐਲਾਨ ਕੀਤਾ ਗਿਆ ਮੁੜ ਰੀਹੈਬਿਲਿਟੇਸ਼ਨ ਦਾ, ਜਿਹੜੇ ਬ- ਘਰ ਢਹਿ ਗਏ ਉਹਨਾਂ ਦੇ ਮੁੜ ਵਸੇਬੇ ਲਈ। ਤੇ ਇਸ ਲਈ ਬੜੂ ਸਾਹਿਬ ਜਿਹੜਾ ਕਲਗੀਧਰ ਟਰਸਟ ਹੈ, ਬੜਾ ਹੀ ਮੁਬਾਰਕਬਾਦ ਦਾ ਹੱਕਦਾਰ ਹੈ। ਤੇ ਉਸ ਤੋਂ ਬਾਅਦ ਹੋਰ ਵੀ ਆਰਗੇਨਾਈਜੇਸ਼ਨ ਜਿਹੜੇ ਇੱਥੇ ਕੰਮ ਕਰ ਰਹੀਆਂ ਨੇ, ਇੱਕ ਹੋਰ ਆਰਗੇਨਾਈਜੇਸ਼ਨ ਜਿਹੜਾ, ਹਾਂਜੀ, ਫਾ- ਫਾ- ਫਾਜ਼ਿਲਕਾ ਸੁਖਮਨੀ ਸੁਸਾਇਟੀ, ਉਹਨਾਂ ਦੇ ਅਸੀਂ ਕਿਸ਼ਤੀ 'ਚ ਨਾਲ ਗਏ, ਬੋਟ 'ਚ ਨਾਲ ਗਏ ਸੀ। ਇਹ ਸਾਰੇ ਬਹੁਤ ਵਧਾਈ ਦੇ ਪਾਤਰ ਨੇ, ਕਿਉਂਕਿ service to humanity is service to God. ਜਿਹੜੇ ਲੋਕ ਇਨਸਾਨੀਅਤ ਦੀ ਖਿਦਮਤ ਕਰਦੇ ਨੇ, ਉਹ ਰੱਬ ਦੀ ਸੇਵਾ ਕਰਦੇ ਨੇ। ਜਦੋਂ ਅ, ਪਰਲੇ ਹੋਊਗਾ ਤਾਂ ਇੱਕ ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਇੱਕ ਫਰਮਾਨ ਹੈ ਕਿ ਰੱਬ ਲੋਕਾਂ ਨੂੰ ਬੁਲਾ ਕੇ ਪੁੱਛੂਗਾ, ਇੱਕ ਬੰਦੇ ਨੂੰ ਕਹੂਗਾ, ਮੈਂ ਭੁੱਖਾ ਸੀ, ਤੈਨੇ ਮੈਨੂੰ ਭੋਜਨ ਨਹੀਂ ਛਕਾਇਆ, ਮੈਂ ਪਿਆਸਾ ਸੀ, ਤੈਨੇ ਮੈਨੂੰ ਪਾਣੀ ਨਹੀਂ ਪਿਆਇਆ, ਤੇ ਮੈਂ ਬਿਮਾਰ ਸੀ, ਲੋੜਵੰਦ ਸੀ, ਤੈਨੇ ਮੇਰੀ ਮਦਦ ਨਹੀਂ ਕੀਤੀ। ਉਹ ਇਨਸਾਨ ਬੰਦੇ ਕਹਿਣਗੇ ਕਿ ਪਰਮਾਤਮਾ, ਤੂੰ ਤਾਂ ਸ- ਇਹਨਾਂ ਚੀਜ਼ਾਂ ਤੋਂ ਰਹਿਤ ਹੈ, ਤੂੰ ਤਾਂ ਸਾਰੇ ਲੋਕਾਂ ਨੂੰ ਭੋਜਨ ਖਿਲਾਉਣਾ ਹੈ, ਤੈਨੂੰ ਭੋਜਨ ਦੀ ਕੀ ਲੋੜ ਹੈ? ਤਾਂ ਪਰਮਾਤਮਾ ਦਾ ਹੁ- ਫਰਮਾਨ ਹੋਊਗਾ, ਮੇਰਾ ਫਲਾਂ ਬੰਦਾ ਭੁੱਖਾ ਸੀ, ਜੋ ਉਹਨੂੰ ਭੋਜਨ ਛਕਾਉਂਦਾ ਤਾਂ ਮੈਨੂੰ ਉੱਥੇ ਹੀ ਪਾਉਂਦਾ। ਮੇਰਾ ਫਲਾਂ ਬੰਦਾ ਪਿਆਸਾ ਸੀ, ਜੇ ਉਹਨੂੰ ਪਾਣੀ ਪਿਆਉਂਦਾ ਤਾਂ ਮੈਨੂੰ ਉੱਥੇ ਹੀ ਪਾਉਂਦਾ। ਮੇਰਾ ਫਲਾਂ ਬੰਦਾ ਬਿਮਾਰ ਸੀ, ਮੇਰਾ ਫਲਾਂ ਬੰਦਾ ਲੋੜਵੰਦ ਸੀ, ਜੇ ਉਹਦੀ ਮਦਦ ਕਰਦਾ ਤਾਂ ਮੈਨੂੰ ਉੱਥੇ ਹੀ ਪਾਉਂਦਾ। ਅੱਜ ਭਰਾਵੋ ਸਾਡੇ ਕੋਲੇ ਵ- ਵਕਤ ਹੈ, ਲੋਕ ਜਿਹੜਾ ਸਾਡਾ ਪੰਜਾਬ ਹੈ, ਬਹੁਤ ਸਾਰਾ ਹਿੱਸਾ ਹੜ੍ਹਾਂ ਦੀ ਮਾਰ ਹੇਠ ਹੈ। ਜਿਵੇਂ ਮੈਂ ਪਹਿਲਾਂ ਕਿਹਾ, ਇਨਸਾਨ ਹੀ ਨਹੀਂ ਪਸ਼ੂ ਵੀ ਹੜ੍ਹਾਂ ਦੇ ਕਹਿਰ ਨਾਲ ਜੂਝ ਰਹੇ ਨੇ, ਤੇ ਸਾਡੀ ਇਨਸਾਨ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ ਇਹ ਬਹੁਤ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇਸ ਦੁੱਖ ਦੀ ਘੜੀ 'ਚ ਆਪਣੇ ਭੈਣ ਭਰਾਵਾਂ ਦੇ ਨਾਲ ਖੜੇ ਹੋਈਏ, ਉਹਨਾਂ ਦੇ ਦੁੱਖ ਦਰਦ ਨੂੰ ਆਪਣਾ ਦੁੱਖ ਦਰਦ ਸਮਝਦੇ ਹੋਏ ਉਹਨਾਂ ਨਾਲ ਮੋਢਾ ਮਿਲਾਈਏ, ਮੋਢੇ ਨਾਲ ਮੋਢਾ ਲਾਈਏ ਤੇ ਉਹਨਾਂ ਦੀ ਹਰ ਸੰਭਵ ਮਦਦ ਕਰੀਏ ਜੋ ਅਸੀਂ ਕਰ ਸਕਦੇ ਹਾਂ। ਅਸੀਂ ਲੰਗਰ ਸੇਵਾ ਵੀ ਲੈ ਕੇ ਆਏ ਹਾਂ ਤੇ ਮਲੇਰਕੋਟਲੇ 'ਚ ਵੀ ਲੰਗਰ ਸੇਵਾ ਹੋ ਰਹੀ ਹੈ। ਮਲੇਰਕੋਟਲੇ ਦੇ ਮਸਜਿਦਾਂ 'ਚ ਵੀ ਦੁਆਵਾਂ ਹੋ ਰਹੀਆਂ ਨੇ ਆਹ ਹਾਲਾਤ ਦੇ ਬਿਹਤਰ ਲਈ। ਤੇ ਅੱਜ ਅਸੀਂ ਲੰਗਰ ਸੇਵਾ ਕਰਨ ਤੋਂ ਬਾਅਦ ਸਾਡੀ ਨਮਾਜ਼ ਦਾ ਟਾਈਮ ਹੋ ਗਿਆ ਤੇ ਅਸੀਂ ਨਮਾਜ਼ ਅਦਾ ਕੀਤੀ ਹੈ ਤੇ ਸਰਬੱਤ ਦੇ ਭਲੇ ਲਈ, ਪੰਜਾਬ ਦੇ ਭਲੇ ਲਈ ਇੱਥੇ ਦੁਆ ਕੀਤੀ ਗਈ ਹੈ ਕਿ ਉਹ ਸੱਚਾ ਮਾਲਕ, ਸੱਚਾ ਸਾਹਿਬ ਆਪਣਾ ਰਹਿਮ ਫਰਮਾਵੇ, ਆਪਣੀ ਰਹਿਮਤ ਸਾਡੇ ਪਰ ਨਾਜ਼ਿਲ ਫਰਮਾਵੇ ਤੇ ਸਾਡੇ ਹਾਲਾਤ ਜਿਹੜੇ ਨੇ ਪੰਜਾਬ ਦੇ ਖਰਾਬ ਹੋਏ ਦਰੁਸਤ ਫਰਮਾਵੇ ਤੇ ਸਾਡੀ ਸਾਰਿਆਂ ਦੀ ਮਦਦ ਕਰੇ। ਸਾਨੂੰ ਇਸੇ ਤਰ੍ਹਾਂ ਹੀ ਵੱਧ ਚੜ੍ਹ ਕੇ ਇੱਕ ਦੂਜੇ ਦੀ ਜਿਹੜੀ ਹੈ ਸੇਵਾ ਕਰਨ ਦਾ ਬਲ ਬਖਸ਼ੇ ਤੇ ਸ- ਹਮੇਸ਼ਾ ਰੱਬ ਦੀਆਂ ਰਹਿਮਤਾਂ ਸਾਡੇ ਪੰਜਾਬੀਆਂ ਤੇ, ਸਰਬੱਤ ਤੇ, ਸ- ਸਾਰੇ ਹਿੰਦੁਸਤਾਨ ਤੇ ਉਹ ਬਰਸਦੀਆਂ ਰਹਿਣ। ਤੇ ਜਿਹੜਾ ਟਰਸਟ ਦੀ ਜਿਹੜੀ ਇੱਕ ਸੇਵਾ ਹੈ, ਮੈਂ ਇੱਕ ਵਾਰ ਫੇਰ ਇਹਨਾਂ ਲਈ ਬਹੁਤ ਬਹੁਤ ਧੰਨਵਾਦੀ ਹਾਂ। ਕਾਕਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਇਹਨਾਂ ਦੇ ਪ੍ਰੈਜ਼ੀਡੈਂਟ ਨੇ ਅ, ਅਕਾਲੀ ਬੜੂ ਸਾਹਿਬ ਦੇ, ਤੇ ਬਹੁਤ ਹੀ ਧੰਨਵਾਦੀ ਹਾਂ। ਇਹਨਾਂ ਦੀ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇ, ਰੱਬ ਉਹਨਾਂ ਦੀ ਜ਼ਿੰਦਗੀ 'ਚ ਬਰਕਤ ਦੇਵੇ ਤੇ ਖੁਸ਼ ਰੱਖੇ। ਜਿੰਨੇ ਵੀ ਇੱਥੇ ਵਲੰਟੀਅਰ ਨੇ, ਉਹਨਾਂ ਦੇ ਜਿੰਨੇ ਵੀ ਲੋਕ ਸੇਵਾ ਨਿਭਾ ਰਹੇ ਨੇ, ਰੱਬ ਰੱਬ ਉਹਨਾਂ ਦੀ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਉਹਨਾਂ ਦੇ ਘਰਾਂ ਤੇ ਆਪਣੀਆਂ ਬਰਕਤਾਂ ਦੇਵੇ। दूसरों के लिए जी और उनके काम आ, है सौ कुर्बानियों की एक कुर्बानी तेरी। जीना तो है उसी का जिसने ये राज जाना, जीना तो है उसी का जिसने ये राज जाना, है काम आदमी का औरों के काम आना। ਦੂਸਰੇ ਦੇ ਜੀ- ਲਈ ਕੰਮ ਆਉਣਾ, ਇਹੀ ਇਨਸਾਨ ਦਾ, ਆਦਮੀ ਦਾ ਧਰਮ ਹੈ ਔਰ ਕਰਮ ਹੈ। ਬਹੁਤ ਬਹੁਤ ਸ਼ੁਕਰੀਆ।